ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 8:45 ਦਾ ਤੇ ਕਿਚਨ ਦਾ ਕੰਮ ਚੱਲ ਰਿਹਾ ਜਿਵੇਂ ਐਜ਼ ਆਲਵੇਜ਼ ਚੱਲਦਾ ਹੁੰਦਾ ਨਾ। ਅੱਜ ਮੈਂ ਬਣਾਈ ਕੜ੍ਹੀ, ਕੜ੍ਹੀ ਬਣੀ ਪਈ ਹੈ ਤੇ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਅੱਜ ਢੋਕਲਾ। ਹੁਣੀ ਹੁਣੀ ਮੈਂ ਕੱਢਿਆ ਕੜਾਹੀ ਵਿੱਚੋਂ, ਗਰਮ ਹੈ। ਆ ਦੇਖੋ, ਅੱਜ ਮੈਂ ਬਣਾਇਆ ਢੋਕਲਾ। ਕਾਫੀ ਟਾਈਮ ਬਾਅਦ ਬਣਾਇਆ, ਬਹੁਤ ਟਾਈਮ ਬਾਅਦ, ਮਤਲਬ ਕਿ ਕੁਝ ਸਾਲਾਂ ਬਾਅਦ ਬਣਾਇਆ। ਤੇ ਮੈਨੂੰ ਆਏਂ ਸੀ ਪਤਾ ਨਹੀਂ ਮੇਰੇ ਤੋਂ ਪਰਫੈਕਟ ਬਣੂ ਕਿ ਨਾ ਬਣੂ, ਪਰ ਅੱਛਾ ਬਣ ਗਿਆ। ਬਹੁਤ ਸੌਫਟ ਸਪੌਂਜ ਬਣੀ ਆ। ਬਸ ਮੈਂ ਸਿਰਫ ਤੜਕਾ ਲਗਾਉਣੀ ਹੈ, ਤੜਕਾ ਤਿਆਰ ਕਰਦੀ ਹਾਂ ਢੋਕਲੇ ਲਈ। ਮੈਂ ਕਿਹਾ ਚਲੋ ਬ੍ਰੇਕਫਾਸਟ ਵਿੱਚ ਕਦੇ ਕਦੇ ਢੋਕਲਾ ਵੀ ਇਨਕਲੂਡ ਕਰਿਆ ਕਰਾਂਗੇ। ਪਰ ਅੱਜ ਮੈਂ ਇਹਦੀ ਕੋਈ ਰੈਸਪੀ ਰਿਕਾਰਡ ਨਹੀਂ ਕਰੀ। ਅੱਗੇ ਤੋਂ ਮੈਂ ਬਣਾਉਂਗੀ, ਰੈਸਪੀ ਰਿਕਾਰਡ ਕਰੂੰਗੀ, because ਮੈਨੂੰ ਆਏਂ ਸੀ ਮੈਂ ਕਾਫੀ ਟਾਈਮ ਬਾਅਦ ਬਣਾ ਰਹੀ, ਪਤਾ ਨਹੀਂ ਬਣੂ ਪਤਾ ਨਾ ਬਣੂ, ਮੇਰੇ ਮਨ 'ਚ ਵੀ ਇੱਕ ਡਰ ਜਿਹਾ ਸੀਗਾ, ਹੈ ਨਾ। ਪਰ ਈਜ਼ੀ ਹੈ, ਨਾਟ ਸੋ ਹਾਰਡ, ਠੀਕ ਹੈ, ਬਹੁਤ ਜਲਦੀ ਬਣ ਜਾਂਦਾ, ਈਜ਼ੀ ਰੈਸਪੀ ਹੈ, ਕੋਈ ਜ਼ਿਆਦਾ ਤਾਮਝਾਮ ਨਹੀਂ ਆਪਾਂ ਨੂੰ ਕਰਨਾ ਪੈਂਦਾ। ਤੇ ਅੱਜ ਮੈਂ ਬ੍ਰੇਕਫਾਸਟ ਵਿੱਚ ਖਾਊਂਗੀ ਢੋਕਲਾ ਤੇ ਕੜ੍ਹੀ ਬਣੀ ਪਈ ਇੱਧਰ। ਫਿਰ ਜਦੋਂ ਕੋਈ ਫੁਲਕਾ ਮੰਗੂ ਫੁਲਕਾ ਦੇ ਦਾਂਗੇ, ਆਟਾ ਪਿਆ ਨਹੀਂ, ਫਿਰ ਚੌਲ ਬਣਾਉਣੇ ਹੋਏ ਤਾਂ ਦੇਖਾਂਗੇ ਹੁਣ ਬਣਨਗੇ ਕਿ ਦੁਪਹਿਰੇ ਬਣਨਗੇ। ਤੇ ਐਵੇਂ ਕੰਮ ਚੱਲ ਰਿਹਾ। ਉਸ ਤੋਂ ਬਾਅਦ ਮੈਂ ਥੋੜ੍ਹੇ ਕੱਪੜੇ ਵੀ ਧੋਊਂਗੀ। ਅੱਜ ਮੌਸਮ ਥੋੜ੍ਹਾ ਠੰਡਾ, ਬੱਦਲਵਾਈ ਹੈ, ਬਾਹਰ ਹਵਾ ਵੀ ਚੱਲ ਰਹੀ ਹੈ। ਚਲੋ ਫਿਰ ਇਹੋ ਜਿਹੇ ਮੌਸਮ ਵੱਲ ਦੇਖ ਕੇ ਐ ਹੁੰਦਾ ਚਲੋ ਵਧੀਆ ਵੀ ਸਾਰੇ ਕੱਪੜੇ ਹਜੇ ਆਪਾਂ ਸਰਦੀਆਂ ਵਾਲੇ ਰੱਖੇ ਨੇ, ਕੁਛ ਨਾ ਕੁਛ ਪਏ ਨੇ, ਹੈ ਨਾ। ਜਿਵੇਂ ਹੁਣ ਮੌਸਮ ਠੰਡਾ ਤੇ ਬਾਹਰ ਅੰਦਰ ਜਾਣਾ ਤੇ ਪੈ ਜਾਂਦਾ ਸਵੈਟਰ ਵਗੈਰਾ। ਮੌਸਮ ਵੀ ਠੰਡਾ ਜਿਹਾ ਬੱਦਲਵਾਈ, ਥੋੜ੍ਹੇ ਜਿਹੇ ਕੱਪੜੇ ਵੀ ਮੈਨੂੰ ਧੋਣੇ ਪੈਣਗੇ, ਅੱਜ ਧੋਊਂਗੀ ਕਿਚਨ ਦਾ ਕੰਮ ਕਰਨ ਤੋਂ ਬਾਅਦ। ਹੁਣ ਥੋੜ੍ਹੇ ਹੀ ਨੇ, ਸੈਮੀ ਮਸ਼ੀਨ ਧੋਊਂਗੀ, ਇੰਨੇ ਜ਼ਿਆਦਾ ਹੈ ਨਹੀਂ ਕਿ ਮੈਂ ਫੁੱਲੀ 'ਚ ਲੋਡ ਲਾਇਆ ਵਾਂ। ਕੰਮ ਕੁਮ ਕਰਕੇ ਫਿਰ ਧੋ ਲੂੰਗੀ। ਚਲੋ ਜੀ, ਹੁਣ ਮੈਂ ਲੱਗੂ ਤੜਕਾ ਲਗਾ ਦਾਂ ਇਹਨੂੰ ਢੋਕਲੇ ਨੂੰ। ਕੜ੍ਹੀ ਪੱਤਾ ਲਿਆਂਦਾ ਪਿਆ ਤੇ ਇੱਧਰ ਹਰੀ ਮਿਰਚਾਂ ਪਈਆਂ ਨੇ, ਤਾਂ ਮੈਂ ਦੋ ਪੀਸ 'ਚ ਕੱਟ ਲਈਆਂ ਤੇ ਲਗਾਉਣੇ ਇਹਨੂੰ ਤੜਕਾ।
ਅੱਜ ਮੈਂ ਬ੍ਰੇਕਫਾਸਟ ਵਿੱਚ ਬਣਾਇਆ ਸੀ ਢੋਕਲਾ। ਮੈਂ ਕਿਹਾ ਚਲੋ ਰੈਸਪੀ ਇਹ ਬਹੁਤ ਟਾਈਮ ਹੋ ਗਿਆ ਬਣਾਈ ਨਹੀਂ, ਅੱਜ ਟਰਾਈ ਕਰਦੇ ਹਾਂ। ਅਤੇ ਬਹੁਤ ਵਧੀਆ ਬਣਿਆ, ਉਵੇਂ ਜਿਵੇਂ ਹੀ ਬਣ ਗਿਆ ਸੀਗਾ। ਪਰ ਥੋੜ੍ਹਾ ਜਿਹਾ ਮੈਨੂੰ ਆਏਂ ਸੀ ਕਿਤੇ ਮੈਨੂੰ ਕੋਈ ਭੁੱਲ ਨਾ ਲੱਗ ਜਾਏ, ਗਲਤੀ ਨਾ ਹੋ ਜਾਏ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਬਣਾਇਆ ਸੀ, ਬਹੁਤ ਸਾਲਾਂ ਬਾਅਦ। ਉਦੋਂ ਬੱਚੇ ਛੋਟੇ ਸੀ, ਬੱਚੇ ਖਾਂਦੇ ਨਹੀਂ ਸੀ, ਕਹਿੰਦੇ ਬੇਸਣ ਆ, ਬੇਸਣ ਨਹੀਂ, ਅਸੀਂ ਨਹੀਂ ਖਾਣਾ। ਫਿਰ ਮੈਂ ਬਣਾਉਣਾ ਛੱਡਤਾ, ਕਿਉਂਕਿ ਜਿਹੜੀ ਚੀਜ਼ ਬੱਚੇ ਨਹੀਂ ਖਾਂਦੇ ਫਿਰ ਮਾਂ ਨੂੰ ਵੀ ਇੰਟਰਸਟ ਨਹੀਂ ਰਹਿੰਦਾ ਉਹ ਚੀਜ਼ ਬਣਾਉਣ ਵਿੱਚ। ਫਿਰ ਮੈਂ ਕਿਹਾ ਚਲੋ ਅੱਜ ਟਰਾਈ ਕਰਕੇ ਦੇਖਦੇ ਹਾਂ, ਕਿਉਂਕਿ ਮੈਨੂੰ ਦਵਿੰਦਰ ਨੇ ਯਾਦ ਕਰਾਇਆ ਕਿਤੇ ਇਹਨਾਂ ਨੇ ਖਾਧਾ ਹੋਊ ਬਾਹਰ। ਇਹ ਮੈਨੂੰ ਦੱਸਣ ਲੱਗੇ ਘਰ ਆ ਕੇ, ਕਹਿੰਦੇ ਅੱਜ ਮੈਂ ਉਹ ਖਾਧਾ ਸੀਗਾ ਵੀ ਐਂ ਕਰਕੇ ਉੱਪਰ ਪਾਣੀ ਜਿਹਾ ਪਾ ਕੇ ਖਾਂਦੇ ਹੁੰਦੇ ਨੇ। ਕਹਿੰਦੇ ਹੁਣ ਨਾਮ ਨਹੀਂ ਮੈਨੂੰ ਯਾਦ ਆ ਰਿਹਾ ਵੀ ਕੀ ਹੁੰਦਾ ਕੀ ਹੁੰਦਾ, ਹੈ ਨਾ। ਉੱਤੇ ਕਾਲੇ ਕਾਲੇ ਦਾਣੇ ਜਿਹੇ ਹੁੰਦੇ ਨੇਗੇ, ਪੱਤੇ ਜਿਹੇ, ਹਰੀਆਂ ਮਿਰਚਾਂ ਜਿਹੀਆਂ। ਮੈਨੂੰ ਕਹਿੰਦੇ, ਮੈਂ ਕਿਹਾ ਅੱਛਾ ਢੋਕਲਾ ਹੁੰਦਾ, ਉਹ ਤਾਂ ਮੈਂ ਵੀ ਬਣਾ ਲਊਂਗੀ। ਕਹਿੰਦੇ ਤੈਨੂੰ ਆਉਂਦਾ? ਕਹਿੰਦੇ ਉਹ ਤਾਂ ਬਹੁਤ ਟੇਸਟੀ ਲੱਗਿਆ ਮੈਨੂੰ, ਬਹੁਤ ਟੇਸਟੀ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵੀ ਬਣਾਉਂਗੀ। ਫਿਰ ਉਸ ਕਰਕੇ ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਦੇ ਹਾਂ ਜੇ ਰੈਸਪੀ 'ਤੇ ਵਧੀਆ ਬਣਿਆ ਅਤੇ ਅਗਲੀ ਵਾਰ ਬਣਾਇਆ ਤਾਂ ਤੁਹਾਡੇ ਨਾਲ ਵੀ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ। ਦਵਿੰਦਰ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਿਆ, ਮੈਨੂੰ ਤਾਂ ਖੈਰ ਟੇਸਟੀ ਲੱਗਦਾ ਜੀ, ਮੈਂ ਆਲਮੋਸਟ ਸਾਰਾ ਕੁਝ ਖਾ ਲਾਂ, 98 ਤੋਂ 99% ਚੀਜ਼ਾਂ ਮੈਂ ਖਾ ਲੈਂਦੀ ਹਾਂ। ਇੰਨਾ ਜ਼ਿਆਦਾ ਸੋਫਟ ਸਪੋਂਜੀ ਬਣਿਆ, ਜਿਹੜਾ ਉੱਪਰ ਪਾਣੀ ਪਾਉਣੇ ਨਾ ਖੱਟਾ ਮਿੱਠਾ ਜਿਹਾ, ਬਹੁਤ ਟੇਸਟੀ ਲੱਗਦਾ, ਇੰਨਾ ਟੇਸਟ ਹੋਰ ਵੀ ਅੱਛਾ ਹੋ ਜਾਂਦਾ।
ਇੱਧਰ ਬਣੀ ਪਈ ਕੜ੍ਹੀ।
ਕੜੀ ਨਾਲ ਹਾਂ ਹੀ ਨਹੀਂ ਪਤਾ ਹੁਣ ਰਾਈਸ ਦੁਪਹਿਰੇ ਖਾਣਗੇ, ਕਦੋਂ ਖਾਣਗੇ, ਆਟਾ ਤਾਂ ਗੁੰਨਿਆ ਪਿਆ। ਇੱਧਰ ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ ਕਿਚਨ 'ਚ, ਫੇਰ ਹੀ ਸਾਰਾ ਸਮਾਨ ਜਿਹਾ ਇਕੱਠਾ ਹੋਊਗਾ। ਜੇ ਕੋਈ ਲੁੱਟ ਟੁੱਕ ਖਾਊਗਾ, ਕਿਚਨ 'ਚ ਕੰਮ ਖਤਮ ਹੋਊਗਾ ਨਾ, ਫੇਰ ਹੀ ਸਾਰਾ ਸਮਾਨ ਚੱਕ ਧਰ ਹੋਊਗੀ। ਦੇਖੋ ਕਿਚਨ ਦਾ ਖਲਾਰਾ, ਮੇਰੀ ਕਿਚਨ 'ਚ ਵੀ ਬਹੁਤ ਖਲਾਰਾ ਪੈਂਦਾ, ਪਰ ਠੀਕ ਹੈ, ਕੰਮ ਕਰਦੇ ਖਲਾਰਾ ਪੈਂਦਾ, ਪਾਉਣਾ ਵੀ ਪੈਂਦਾ, ਫੇਰ ਹੀ ਕੰਮ ਹੁੰਦਾ। ਫਿਰ ਸਾਰਾ ਕੁਛ ਬ੍ਰੇਕਫਾਸਟ ਕੰਮ ਖਤਮ ਕਰਕੇ ਫੇਰ ਕਰੂੰਗੀ ਕਿਚਨ ਕਲੀਅਰ।
ਟਾਈਮ ਜਿਹੜਾ ਹੁਣ ਹੋ ਰਿਹਾ ਸ਼ਾਮ ਦੇ 6 ਵਜੇ ਤੇ 6 ਵੱਜ ਗਏ। ਅੱਜ ਸਾਨੂੰ ਕਿਤੇ ਐਮਰਜੈਂਸੀ ਜਾਣਾ ਪੈ ਗਿਆ ਅਚਾਨਕ, ਤੇ ਹੁਣ ਅਸੀਂ 10-15 ਕੁ ਮਿੰਟ ਹੋਏ ਨੇ ਘਰੇ ਆਏ ਨੂੰ। ਬਸ ਮੈਂ ਆ ਕੇ ਕੱਪੜੇ ਚੇਂਜ ਕੀਤੇ ਨੇ ਤੇ ਹੁਣ ਮੈਂ ਕਿਚਨ 'ਚ ਆਈ ਹਾਂ। ਕਿਚਨ 'ਚ ਆ ਕੇ ਲੰਚ ਵਾਲੇ ਭਾਂਡੇ ਸਾਫ਼ ਕਰੂੰ। ਲੰਚ ਵਾਲੇ ਕਰ ਹੀ ਰਹੇ ਸੀ, ਕਰਕੇ ਫਟਾਫਟ ਲੰਘ ਗਏ ਹਨਾ। ਤੇ ਸਿੰਕ 'ਚ ਭਾਂਡੇ ਪਏ ਨੇ, ਉਹ ਸਾਫ਼ ਕਰਦੀ ਹਾਂ। ਇੱਧਰ ਮੈਂ ਘਿਓ ਰੱਖਿਆ ਹੋਇਆ ਗਰਮ ਗੈਸ 'ਤੇ, ਲੱਸੀ ਕੱਢ ਕੇ ਇਹਦੀ ਘਿਓ ਗਰਮ ਹੋਈ ਚੱਲੂ, ਮੈਂ ਨਾਲ ਨਾਲ ਆਪਦੇ ਭਾਂਡੇ ਵਗੈਰਾ ਸਾਫ਼ ਕਰ ਲੂੰ, ਕੰਮ ਕਰ ਲੂੰ। ਦਾਲ ਸਬਜ਼ੀ ਪਹਿਲਾਂ ਤਾਂ ਮੈਂ ਕੁਛ ਸਲਾਹ ਸੀ ਬਣਾਉਣੀ, ਫਿਰ ਮੈਂ ਕਿਹਾ ਹੁਣ ਲੇਟ ਹੋ ਗਏ, ਹੁਣ ਮੈਥੋਂ ਬਣਨੀ ਨਹੀਂ। ਤੇ ਕੜ੍ਹੀ ਪਈ ਆ ਸਵੇਰ ਵਾਲੀ ਵੀ ਚਲੋ ਖਾ ਲਾਂਗੇ, ਉਹੀ ਖਾ ਲਾਂਗੇ, ਆਟਾ ਗੁੰਨੂਗੀ ਸਿਰਫ, ਇਹ ਕੰਮ ਕਰਦੀ ਹਾਂ। ਉਸ ਤੋਂ ਬਿਨਾਂ ਕੱਪੜੇ ਪਏ ਨੇ ਜਿਹੜੇ ਸਵੇਰੇ ਥੋੜ੍ਹੇ ਜਿਹੇ ਵਾਸ਼ ਕੀਤੇ ਕੁਛ, ਉਹਦੇ ਵਿੱਚ ਪੰਜ ਚਾਰ ਕੱਪੜੇ ਨੇ ਪ੍ਰੈਸ ਵਾਲੇ, ਉਹ ਪ੍ਰੈਸ ਕਰੂੰਗੀ। ਇਸ ਤਰ੍ਹਾਂ ਨਿੱਕੇ ਮੋਟੇ ਕੰਮ ਨੇ ਘਰ ਦੇ, ਜੋ ਆਪਾਂ ਕਿਤੇ ਚਲੇ ਜਾਂਦੇ ਕੰਮ ਇਕੱਠੇ ਹੋ ਜਾਂਦੇ ਨੇ, ਚਲੋ ਜਾਣਾ ਵੀ ਜ਼ਰੂਰੀ ਹੋ ਜਾਂਦਾ ਕਈ ਵਾਰ ਹਨਾ। ਇਹ ਤਾਂ ਹੈ ਨਹੀਂ ਵੀ ਜਾਏ ਬਿਨਾਂ ਵੀ ਨਹੀਂ ਸਰਦਾ ਹੈਗਾ, ਆਪਾਂ ਨੂੰ ਜਾਣਾ ਵੀ ਪੈਂਦਾ। ਤੇ ਹੁਣ ਕਰਦੇ ਕੰਮ, ਚੀਨੀ ਪੀਸਣੀ ਆ, ਚੀਨੀ ਪੀਸਣੀ, ਨਿੱਕੇ ਮੋਟੇ ਕੰਮ ਚੱਲਣਗੇ। ਹੁਣ ਮੇਰੇ ਜਿਹੜੇ ਮੈਂ ਦੁਪਹਿਰੇ ਲੰਚ ਤੋਂ ਬਾਅਦ ਸੋਚੇ ਹੋਏ ਸੀ ਕਰੂੰਗੀ, ਤੇ ਹੁਣ ਕਰਦੀ ਹਾਂ। ਇੱਧਰ ਘਿਓ ਰੱਖਿਆ ਹੋਇਆ ਗਰਮ ਕਰਨਾ, ਭਾਂਡੇ ਵਗੈਰਾ ਮਾਂਜੋ, ਆਪਦੇ ਕੰਮ ਹੋਈ ਜਾਣਗੇ, ਨਾਲ ਨਾਲ ਘਿਓ ਗਰਮ ਹੋ ਜੂ, ਜਦ ਨੂੰ ਕੰਮ ਫਿਨਿਸ਼ ਹੋਣਗੇ ਘਿਓ ਬਣ ਜੂ, ਇਹਨੂੰ ਤਿਆਰ ਦੂੰਗੀ ਡੱਬੇ ਵਿੱਚ। ਤੇ ਕਈ ਭੈਣਾਂ ਦੇ ਕਮੈਂਟ ਆਏ ਸੀਗੇ ਮੇਰੇ ਪੈਰ ਨੂੰ ਲੈ ਕੇ, ਬਹੁਤ ਭੈਣਾਂ ਨੇ ਦਵਾਈਆਂ ਦੱਸੀਆਂ, ਕਿਸੇ ਨੇ ਤੇਲ ਦੱਸਿਆ ਨਾ, ਕਿਸੇ ਨੇ ਕੁਛ ਦੱਸਿਆ। Thank you so much, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਦੋ ਭੈਣਾਂ ਨੇ ਜਿਹੜੇ ਦਵਾਈਆਂ ਦੱਸੀਆਂ ਸੀ, ਉਹੀ ਸੇਮ ਸੋਲਟ ਵਾਲਾ ਜਿਹੜਾ ਪਾਊਡਰ ਮੈਂ ਤੁਹਾਨੂੰ ਦਿਖਾਇਆ ਸੀ, ਉਹੀ ਸੋਲਟ, ਉਹ ਸੇਮ ਪਾਊਡਰ ਵਿੱਚ ਆਇੰਟਮੈਂਟ ਦੱਸੀ ਸੀ ਉਹਨਾਂ ਨੇ। ਕਿਸੇ ਨੇ ਲਸਣ ਤੇ ਤੇਲ ਕਿਹਾ ਸੀ ਕਲਕਾ ਕੇ ਉਹ ਲਾ ਲਓ, ਬੈਟਨੋਵੈਟ ਕਹੀ ਸੀ। Thank you so ਮੱਚ, ਬਹੁਤ ਬਹੁਤ ਧੰਨਵਾਦ, ਤੁਸੀਂ ਖੇਚਲ ਕੀਤੀ ਮੈਨੂੰ ਕਮੈਂਟ ਕਰਕੇ ਦੱਸਿਆ ਨਾ। ਤੇ ਇੱਕ ਕੇਕ ਬਾਰੇ ਕਮੈਂਟ ਆਇਆ ਸੀ, ਕੇਕ ਦੀ ਰੈਸਪੀ ਸ਼ੇਅਰ ਕਰਿਓ। ਜਿਹੜੀ ਵੀਡੀਓ ਵਿੱਚ ਮੈਂ proper step by step cake the recipe ਤੁਹਾਡੇ ਨਾਲ ਸ਼ੇਅਰ ਕਰੀ ਹੋਈ ਹੈ ਕੁਛ ਦਿਨ ਪਹਿਲਾਂ, ਮੈਨੂੰ ਲੱਗਦਾ ਮਹੀਨਾ ਕੁ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੈ ਉਹ ਵੀਡੀਓ। ਉਹ ਵੀਡੀਓ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਤੇ ਦੂੰਗੀ, ਉੱਥੋਂ ਤੁਸੀਂ ਚੈੱਕ ਕਰ ਲਿਓ। ਫਿਰ ਕੋਸ਼ਿਸ਼ ਹੋਊ ਮੇਰੀ 2-4 ਦਿਨਾਂ ਦੇ ਵਿੱਚ ਵਿੱਚ ਮੈਂ ਕੇਕ ਦੁਬਾਰੇ ਬਣਾਵਾਂ ਤਾਂ ਤੁਹਾਡੇ ਨਾਲ ਫੇਰ ਰੈਸਪੀ ਸ਼ੇਅਰ ਕਰਾਂ, ਹੈ ਨਾ। ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਤੁਸੀਂ ਉਹ ਵੀਡੀਓ ਖੋਲ੍ਹ ਕੇ ਦੇਖ ਲਓ, ਲਿੰਕ ਮੈਂ ਤੁਹਾਨੂੰ ਦੇ ਦੂੰਗੀ ਵੀਡੀਓ ਦਾ, ਡਿਸਕ੍ਰਿਪਸ਼ਨ ਚੈੱਕ ਕਰ ਲਿਓ। ਤੇ ਇੱਕ ਕਮੈਂਟ ਆ ਰਿਹਾ ਸੀ ਕੈਟਲ ਬਾਰੇ, ਦੋ ਤਿੰਨ ਵਾਰ ਉਹ ਭੈਣ ਨੇ ਕਮੈਂਟ ਕਰਤਾ ਕੈਟਲ। ਜਿਹੜੀ ਮੇਰੇ ਕੋਲ ਕੈਟਲ ਹੈ ਹੈਗੀ ਪ੍ਰਿੰਜਲ ਬ੍ਰਾਂਡ ਦੀ, ਮੈਂ ਤੁਹਾਨੂੰ ਇੱਧਰ ਕੈਮਰਾ ਕਰਕੇ ਦਿਖਾਉਣੀ ਆ। ਉਹ ਵੀ ਉਹ ਕਹਿੰਦੇ ਬੈਸਟ ਕੈਟਲ ਦੱਸੋ। ਬੈਸਟ ਦੇਖੋ ਇਲੈਕਟ੍ਰੋਨਿਕਸ ਵਿੱਚ ਆਪਾਂ ਕੁਛ ਨਹੀਂ ਕਹਿ ਸਕਦੇ ਹੁੰਦੇ, ਇਲੈਕਟ੍ਰੋਨਿਕ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਚੱਲੀ ਜਾਣ ਚੱਲੀ ਜਾਣ, ਨਾ ਚੱਲਣ ਤਾਂ ਬਸ ਖਰਾਬ, ਹੈ ਨਾ। ਜੇ ਆਪਣੀ ਚੀਜ਼ ਵਧੀਆ ਚੱਲ ਗਈ ਆਪਾਂ ਕਹਿੰਦੇ ਹਾਂ ਬ੍ਰਾਂਡ ਵਧੀਆ, ਜੇ ਆਪਾਂ ਨਾ ਚੱਲੇ ਵਧੀਆ ਆਪਾਂ ਕਹਿੰਦੇ ਬ੍ਰਾਂਡ ਵਧੀਆ ਨਹੀਂ। ਇਹ ਤੁਸੀਂ ਆਪਾਂ ਕਿਸੇ ਨੂੰ ਸੁਜੈਸਟ ਵੀ ਨਹੀਂ ਕਰਦੇ ਫਿਰ ਤੁਸੀਂ ਲਓ, ਬਸ ਇਹੀ ਆ, ਚੱਲੀ ਜਾਵੇ ਚੱਲੀ ਜਾਵੇ, ਨਾ ਚੱਲੇ 6 ਮਹੀਨੇ ਚੱਲ ਕੇ ਖੜ੍ਹ ਜੇ, ਕੁਛ ਪਤਾ ਨਹੀਂ ਹੁੰਦਾ ਚੀਜ਼ਾਂ ਦਾ। ਤੇ ਇਹ ਹੁਣ 4 ਸਾਲ ਹੋ ਗਏ I think so, ਮੇਰਾ ਚੌਥਾ ਸਾਲ ਚੱਲ ਰਿਹਾ, ਪਤਾ ਨਹੀਂ 4 ਕੰਪਲੀਟ ਹੋ ਗਏ, ਤੇ ਵਧੀਆ ਚੱਲ ਰਹੀ ਹੈ, ਠੀਕ ਹੈ।
ਇਹਦੀ ਕੋਸਟ I think so 1200, ਪਤਾ ਨਹੀਂ 1250 ਦੇ ਕਰੀਬ ਸੀ ਆਹ ਗਲਾਸ ਵਾਲੀ। ਜਿਹੜੀ ਸਿੰਪਲ ਸਟੀਲ ਦੀ ਤੁਸੀਂ ਲਓਗੇ, ਉਹ ਘੱਟ ਦੇ ਆਊ, 700-800 ਤੱਕ ਵੀ ਆ ਜਾਂਦੀ ਪ੍ਰੈਸਟੀਜ ਦੀ। ਬਾਕੀ ਕੁਆਂਟੀਟੀ ਵੱਧ ਲਓਗੇ, ਥੋੜ੍ਹੀ ਕੋਸਟ ਜ਼ਿਆਦਾ ਹੋ ਜੂਗੀ। ਬਾਕੀ ਗਲਾਸ ਵਾਲੀ ਦੂਜੀ ਨਾਲੋਂ ਮਹਿੰਗੀ ਆਉਂਦੀ ਹੈ, ਪਰ ਸੋਹਣੀ ਵੀ ਕਿਚਨ 'ਚ ਪਈ ਇਹੀ ਲੱਗਦੀ ਆ। ਬਾਕੀ ਸਫਾਈ 'ਤੇ ਡਿਪੈਂਡ ਆ, ਹੈ ਨਾ? ਜੇ ਕੈਟਲ ਪਈ ਆ ਪਰ ਉਹ ਸਾਫ਼ ਨਹੀਂ, ਬਾਹਰੋਂ ਗੰਦੇ ਹੱਥ ਲੱਗੇ ਨੇ, ਫਿਰ ਉਹ ਵੀ ਨਹੀਂ ਸੋਹਣੀ ਲੱਗਦੀ ਹੈਗੀ। ਸਫਾਈ 'ਤੇ ਵੀ ਡਿਪੈਂਡ ਆ। ਜੇ ਚੀਜ਼ ਚਾਹੇ ਸਸਤੀ ਹੋਵੇ ਪਰ ਸਾਫ਼ ਸੁਥਰੀ ਪਈ ਹੋਵੇ ਰਸੋਈ 'ਚ ਪਈ, ਬਹੁਤ ਸੋਹਣੀ ਲੱਗੂਗੀ। ਫਿਰ ਗੱਲ ਸਫਾਈ ਦੀ ਆ ਜਾਂਦੀ ਸਾਰੀ। ਚਲੋ ਜੀ, ਮੇਰੇ ਕੋਲ ਆਹ ਵਾਲੇ ਬ੍ਰਾਂਡ ਦੀ ਕੈਟਲ ਆ, ਬ੍ਰਿੰਜਲ। ਠੀਕ ਹੈ, ਕਾਫੀ ਚੱਲ ਰਹੀ ਹੈ। ਇਹਦੀ ਕੁਆਂਟੀਟੀ ਹੈਗੀ ਆ 2 ਲੀਟਰਸ ਵਾਂਗੂ, 1.8 ਤਾਂ ਇੱਥੇ ਦੇਖਾ, ਮੈਕਸਿਮਮ 2 ਲੀਟਰ ਤੱਕ ਇਹਦੀ ਕਪੈਸਿਟੀ ਹੈਗੀ ਆ। ਬਾਕੀ ਜਿਹੜੀ ਮਰਜ਼ੀ ਤੁਸੀਂ ਬ੍ਰਾਂਡ ਦੀ ਲਓ, ਚੱਲਣ ਦੇ ਸਾਰੇ ਹੁੰਦੇ। ਚੀਜ਼ ਜਦੋਂ ਤੱਕ ਵਧੀਆ ਚੱਲਦੀ ਆਪਾਂ ਨੂੰ ਠੀਕ ਲੱਗਦੀ ਆ, ਨਹੀਂ ਚੱਲੂਗੀ ਤਾਂ ਆਪਾਂ ਕਹਿੰਦੇ ਹਾਂ ਬ੍ਰਾਂਡ ਅੱਛਾ ਨਹੀਂ, ਬਸ ਇਹੀ ਹੈ। ਬਾਕੀ ਆਪਣੀ ਯੂਜ਼ 'ਤੇ ਡਿਪੈਂਡ ਆ, ਆਪਾਂ ਕਿਵੇਂ ਯੂਜ਼ ਕਰਦੇ ਉਹਨੂੰ, ਕਿੰਨੀ ਕੁ ਉਹਦੀ ਕੇਅਰ ਕਰਦੇ ਹੈ ਨਾ। ਇਹ ਚੀਜ਼ਾਂ ਵੀ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਚੀਨੀ ਪੀਸ ਲਈ ਮੈਂ, ਡੱਬੇ 'ਚ ਪਾ ਦੇਣੀ ਆ। ਪੀਸੀ ਹੋਈ ਚੀਨੀ ਖਤਮ ਹੋ ਗਈ ਸੀ। ਮੈਂ ਨਾ ਕੇਕ ਬਣਾਇਆ, ਕੌਲੀ ਭਰ ਕੇ ਕੇਕ 'ਚ ਪੈ ਗਈ ਸੀ। ਕੇਕ 'ਚ ਪੀਸੀ ਹੋਈ ਚੀਨੀ ਯੂਜ਼ ਕਰਦੀ ਹੁੰਦੀ ਹਾਂ, ਅਤੇ ਮੈਂ ਕਿਹਾ ਹੁਣ ਜੋ ਚਾਹੀਦੀ ਹੋਊ, ਨਾ ਮਿਲੀ ਤਾਂ ਮੇਰਾ ਕੰਮ ਖੜ੍ਹ ਜਾਣਾ, ਇਸ ਕਰਕੇ ਚੀਨੀ ਪੀਸ ਕੇ ਰੱਖ ਲਾਂ। ਚੀਨੀ ਪੀਸੀ ਆ ਅਤੇ ਘਿਓ ਵੀ ਬਣਨ ਵਾਲਾ ਹੀ ਆ ਬਸ। ਭਾਂਡੇ ਮਾਂਜ ਗਏ, ਆਟਾ ਗੁੰਨਤਾ ਮੈਂ। ਸਬਜ਼ੀ ਚੱਪਣ ਕੱਦੂ ਲਿਆਂਦੀ ਸੀ, ਵਾਸ਼ ਕਰਕੇ ਰੱਖਤੀ, ਸਵੇਰੇ ਬਣ ਜੂਗੀ। ਇੱਕ ਵਾਰ ਜਿਹੜੀ ਚੀਜ਼ ਦੀ ਆਪਾਂ ਨੂੰ ਆਦਤ ਪੈ ਜੇ ਨਾ ਯੂਜ਼ ਕਰਨ ਦੀ, ਫਿਰ ਆਪ ਖਤਮ ਹੋ ਜੇ, ਫਿਰ ਆਪਣਾ ਲੱਗਦਾ ਆਪਣਾ ਕੰਮ ਜਿਹਾ ਰੁਕ ਗਿਆ। ਇਸ ਕਰਕੇ ਮੈਨੂੰ ਐਂ ਹੁੰਦਾ ਐਡਵਾਂਸ ਮੈਂ ਡੱਬਿਆਂ 'ਚ ਚੀਜ਼ਾਂ ਪਈਆਂ ਹੋਣ, ਜਿਹੜੀ ਚੀਜ਼ ਖਤਮ ਹੋਵੇ ਰੀਫਿਲ ਕਰ ਲਈਏ ਫਟਾਫਟ। ਲਓ ਜੀ, ਚੀਨੀ ਦਾ ਕੰਮ ਹੋ ਗਿਆ ਡਨ। ਤੇ ਹੁਣ ਮੈਂ ਦਾਲ ਪਾਉਣੀ ਆ ਡੱਬੇ ਵਿੱਚ। ਮੂੰਗੀ ਧੋਵੀਂ ਦਾਲ ਲਿਆਂਦੀ ਸੀ, ਇਹ ਵੀ ਨਹੀਂ ਪਾਈ ਸੀ ਡੱਬੇ ਵਿੱਚ, ਇਹ ਵੀ ਰੀਫਿਲ ਕਰਦਾ। ਇੱਕ ਨਮਕ ਪਾਉਣ ਵਾਲਾ ਪਿਆ। ਨਮਕ ਦੋ ਤਰ੍ਹਾਂ ਦਾ ਯੂਜ਼ ਕਰਦੇ ਮੈਂ, ਦੋ ਡੱਬੇ ਲਾਏ ਹੋਏ ਨਮਕ ਵਾਸਤੇ, ਇੱਕ ਸੇਂਧਾ ਨਮਕ, ਇੱਕ ਆਇਓਡਾਈਜ਼ ਟਾਟਾ ਸਾਲਟ। ਬਚੂਗੀ ਡੱਬਿਆਂ 'ਚ ਨਾ, ਕਿਲੋ ਪੈਂਦੀ ਨਹੀਂ ਦਾਲ, ਥੋੜ੍ਹੀ ਜਿਹੀ ਬਚ ਜਾਂਦੀ ਹੈ। ਬਸ ਇੰਨੀ ਕੁ ਪਊਗੀ, ਇੰਨੀ ਕੁ ਬਚੂਗੀ। ਉਸ ਤੋਂ ਨੈਕਸਟ ਨਮਕ। ਨਮਕ ਦਾ ਡੱਬਾ ਮੈਂ ਅੱਜ ਸਵੇਰੇ ਵਾਸ਼ ਕਰਤਾ ਸੀਗਾ, ਸੁੱਕ ਚੁੱਕਿਆ, ਪਰ ਸੇਂਧਾ ਨਮਕ ਮੇਰੇ ਕੋਲ ਖਤਮ ਆ, ਪੈਕੇਟ ਹੈ ਨਹੀਂਗਾ, ਲੈ ਕੇ ਆਉਂਗੀ ਫੇਰ ਰੀਫਿਲ ਕਰੂੰਗੀ। ਪਰ ਆਹ ਦੂਜਾ ਨਮਕ ਪਿਆ, ਇਹਦੇ ਵਾਸਤੇ ਵੀ ਮੈਂ ਅਲੱਗ ਡੱਬਾ ਲਾਇਆ ਹੋਇਆ। ਨੂਨਦਾਨੀ 'ਚ ਰੀਫਿਲ ਕਰਦੀ ਹਾਂ, ਨਹੀਂ ਫਿਰ ਸਵੇਰੇ ਸਬਜ਼ੀ ਬਣਾਉਣੀ ਹੋਊ ਤਾਂ ਨੂਨ ਮਿਰਚ ਮਸਾਲੇ ਭਰਾਂਗੇ ਕਿ ਸਬਜ਼ੀ ਬਣਾਵਾਂਗੇ।
ਇਹ 'ਚ ਪਾ ਲੈਂਦੇ ਨਮਕ। ਆਹੀ ਨਿੱਕੇ ਮੋਟੇ ਆਪਣੇ ਕੰਮ ਹੁੰਦੇ ਨੇ ਭੈਣਾਂ ਦੇ, ਪਹਿਲਾਂ ਕਰਕੇ ਰੱਖ ਲਈਏ ਆਪਣਾ ਰੂਟੀਨ, ਫਿਰ ਰੁਕਦਾ ਨਹੀਂ, ਫਟਾਫਟ ਕੰਮ ਫਲੋ ਜਿਹੇ 'ਚ ਹੋਈ ਜਾਂਦੇ ਨੇ, ਹੈ ਨਾ। ਨਹੀਂ ਆਪਾਂ ਦਾਲ ਸਬਜ਼ੀ ਬਣਾਉਣ ਬੈਠੇ, ਉਧਰ ਨੂਣ ਮਿਰਚ ਮਸਾਲੇ ਨੂਣਦਾਨੀ ਭਰਨ ਵਾਲੀ ਹੋਵੇ, ਵਿੱਚ ਕੰਮ ਜਿਹਾ ਰੁਕ ਜਾਂਦਾ, ਕੰਮ ਛੱਡਣਾ ਪੈਂਦਾ ਆਪਾਂ ਨੂੰ। ਆਹ ਚਮਚ ਨਮਕ ਵਾਲੇ ਡੱਬੇ ਦਾ। ਚਲੋ ਆਹ ਮੈਂ ਰੱਖਾਂ ਮੈਂ ਪੈਂਟਰੀ ਸਮਾਨ। ਇੱਕ ਥੋੜਾ ਕੁਐਸਚਨ ਸੀ ਇੱਕ ਭੈਣ ਦਾ ਕਿ ਓਟਸ ਤੁਸੀਂ ਕਿਹੜੇ ਯੂਜ਼ ਕਰਦੇ ਹੋ? ਮੈਂ ਆਹ ਵਾਲੇ ਓਟਸ ਯੂਜ਼ ਕਰਦੀ ਹਾਂ, ਕੁਐਕਰ ਓਟਸ। ਆਹ ਵਾਲੇ ਇੰਸਟੈਂਟ ਓਟਸ ਹੁੰਦੇ ਨੇ, ਆਹ ਵਾਲੇ ਯੂਜ਼ ਕਰਦੀ ਹਾਂ ਮੈਂ, ਕੁਐਕਰ ਓਟਸ। ਤੇ ਆਹ ਬਲੂ ਜਿਹਾ ਪੈਕੇਟ ਹੈ, ਆਹ ਯੂਜ਼ ਕਰਦੀ ਹੁੰਦੀ ਹਾਂ ਮੈਂ ਬਸ। ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਚੱਕ ਕੇ ਲੈ ਕੇ ਆਈ ਸੀ, ਫਿਰ ਮੈਂ ਭੁੱਲ ਜਾਂਦੀ, ਮੇਰੇ ਦਿਮਾਗ 'ਚ ਆ ਗਿਆ ਓਟਸ ਦੇਖ ਕੇ, ਮੈਂ ਕਿਹਾ ਮੈਨੂੰ ਕੁਐਸਚਨ ਆਇਆ ਸੀ ਓਟਸ ਬਾਰੇ, ਮੈਂ ਤੁਹਾਨੂੰ ਰਿਪਲਾਈ ਕਰਦਾ। ਕਈ ਤਰ੍ਹਾਂ ਦੇ ਓਟਸ ਆਉਂਦੇ ਨੇ, ਹਨਾ, ਇਸ ਤੋਂ ਵਧੀਆ ਵੀ ਆਉਂਦੇ ਨੇ। ਸਟੀਲ ਕੱਟ ਓਟਸ ਕੋਸਟਲੀ ਵੀ ਹੁੰਦੇ ਨੇ, ਵਧੀਆ ਵੀ ਹੁੰਦੇ ਨੇ, ਥੋੜਾ cooking ਟਾਈਮ ਵੀ ਉਹਨਾਂ ਦਾ ਜ਼ਿਆਦਾ ਹੁੰਦਾ ਆਹ ਵਾਲੇ ਓਟਸ ਨਾਲ। ਉਹ ਮੈਂ ਕਦੇ ਟਰਾਈ ਨਹੀਂ ਕੀਤੇ ਹੈਗੇ, ਉਹਨਾਂ ਦਾ ਟਾਈਮ ਲੱਗਦਾ ਬਣਨ 'ਤੇ ਥੋੜ੍ਹਾ ਜਿਹਾ। ਆਹ ਹੀ ਠੀਕ ਆ ਮੇਰੇ ਵਾਸਤੇ ਤਾਂ।
ਔਰ ਮੇਰੇ ਨਿੱਕੇ ਮੋਟੇ ਕੰਮ ਕਰਦੇ ਕਰਦੇ ਘਿਓ ਗਰਮ ਹੋ ਚੁੱਕਿਆ ਸੀ, ਬਣ ਚੁੱਕਿਆ ਸੀ। ਮੈਂ ਕਿਹਾ ਚਲ ਹੁਣ ਘਿਓ ਵੀ ਨਿਤਾਰਦਾ। ਫਿਰ ਉਹਦਾ ਨਿੱਕੇ ਮੋਟੇ ਕੰਮ ਵੀ ਆਪਣੇ ਸਾਈਡ 'ਤੇ ਹੋਈ ਜਾਂਦੇ ਨੇ, ਕਿਉਂਕਿ ਮੈਂ ਕਿਚਨ 'ਚ ਹੀ ਸੀ ਅਤੇ ਤਾਂ ਹੀ ਮੈਂ ਗੈਸ 'ਤੇ ਘਿਓ ਰੱਖਿਆ ਸੀ, ਹੈ ਨਾ। ਜਦੋਂ ਮੇਰੇ ਕਿਚਨ 'ਚ ਕੋਈ ਕੰਮ ਨਹੀਂ ਹੁੰਦਾ ਫਿਰ ਮੈਂ ਘਿਓ ਨਹੀਂ ਰੱਖਦੀ, ਕਿਉਂਕਿ ਕਈ ਵਾਰ ਬਹੁਤ ਵਾਰ ਪਹਿਲਾਂ ਐਂ ਹੋਇਆ ਕਿ ਘਿਓ ਰੱਖ ਕੇ ਭੁੱਲ ਜਾਈਦਾ ਸੀ ਕਿ ਉਹ ਮੱਚ ਜਾਂਦਾ ਜਾਂ ਉਬਲ ਉਬਲ ਬਾਹਰ ਆ ਜਾਂਦਾ, ਹੈ ਨਾ। ਪਰ ਫਿਰ ਉਹੀ ਗਲਤੀਆਂ ਤੋਂ ਆਪਾਂ ਸਿੱਖ ਲੈਂਦੇ ਹਾਂ ਵੀ ਜਦੋਂ ਆਪਣਾ ਕਿਚਨ 'ਚ ਕੰਮ ਹੋਵੇ, ਆਪਣੀ ਨਿਗਾਹ ਹੋਵੇ ਘਿਓ 'ਤੇ, ਫਿਰ ਹੀ ਗਰਮ ਰੱਖੇ ਦਾ ਫਾਇਦਾ। ਫਿਰ ਮੈਂ ਕਿਚਨ 'ਚ ਕੋਲੇ ਕੰਮ ਵੀ ਕਰੀ ਗਈ, ਘਿਓ ਵੀ ਬਣ ਗਿਆ ਅਤੇ ਹੁਣ ਮੇਰੇ ਨਿੱਕੇ ਮੋਟੇ ਕੰਮ ਵੀ ਸਾਰੇ ਹੋ ਗਏ ਅਤੇ ਐਟ ਲਾਸਟ ਘਿਓ ਬਣ ਗਿਆ ਅਤੇ ਇਹਨੂੰ ਵੀ ਮੈਂ ਡੱਬੇ ਵਿੱਚ ਪਾ ਤਾ। ਬਸ ਇਸ ਤਰ੍ਹਾਂ ਆਪਾਂ ਆਪਣੇ ਐਕਸਪੀਰੀਅੰਸ ਤੋਂ, ਆਪਣੀਆਂ ਗਲਤੀਆਂ ਤੋਂ ਆਪਾਂ ਕੰਮ ਕਰਨ ਦੇ ਤਰੀਕੇ ਸਿੱਖ ਲੈਂਦੇ ਹਾਂ, ਇੰਪਰੂਵਮੈਂਟ ਕਰ ਲੈਂਦੇ, ਯਾਨੀ ਕਿ ਆਪਣੇ 'ਚ ਇੰਪਰੂਵਮੈਂਟ ਆਉਂਦੀ ਤਰੀਕਿਆਂ 'ਚ, ਅਤੇ ਆਪਾਂ ਨੂੰ ਸਿੱਖਣਾ ਵੀ ਚਾਹੀਦਾ। ਅਤੇ ਕਿਚਨ ਦਾ ਕੰਮ ਕਰਕੇ ਅਤੇ ਹੁਣ ਮੈਂ ਆ ਗਈ ਸੀ ਡਾਈਨਿੰਗ ਟੇਬਲ ਕਲੀਅਰ ਕਰਨ। ਡਾਈਨਿੰਗ ਟੇਬਲ 'ਤੇ ਸਮਾਨ ਪਿਆ ਸੀ, ਕਈ ਵਾਰ ਕੋਈ ਨਾ ਕੋਈ ਚੀਜ਼ ਵਾਸ਼ ਕਰਕੇ ਮੈਂ ਟੇਬਲ 'ਤੇ ਰੱਖ ਜਾਂਦੀ ਹਾਂ। ਕਿਚਨ ਦੀ ਸ਼ੈਲਫ ਵੀ ਚਲੋ ਖਾਲੀ ਹੋ ਜੂ ਜਾਂ ਇੱਧਰ ਕੋਈ ਸਮਾਨ ਰੱਖਣ ਵਾਲਾ, ਪਰ ਉਸ ਸੇਮ ਟਾਈਮ 'ਤੇ ਮੈਂ ਕਬਰਡਸ ਖੋਲ੍ਹ ਕੇ ਵਿੱਚ ਨਹੀਂ ਟਿਕਾਉਂਦੀ, ਕਿਉਂਕਿ ਕਈ ਵਾਰ ਆਪਣੇ ਹੱਥ ਉਨੇ ਅੱਛੀ ਤਰ੍ਹਾਂ ਸਾਫ਼ ਨਹੀਂ ਹੁੰਦੇ ਅਤੇ ਮੈਨੂੰ ਇਹ ਆਦਤ ਨਹੀਂ ਮੈਂ ਗੰਦੇ ਮੁੰਦੇ ਹੱਥ ਜੇ ਕਬੜਾਂ 'ਤੇ ਲਾਈ ਚੱਲਾਂ, ਕਿਉਂਕਿ ਫਿਰ ਮੈਂ ਹੀ ਸਾਫ਼ ਕਰਨੇ ਹੁੰਦੇ ਨੇ। ਫਿਰ ਮੈਂ ਇਕੱਠਾ ਹੀ ਸਮਾਨ ਅੰਦਰ ਰੱਖ ਕੇ ਜਾਂਦੀ ਹੁੰਦੀ ਹਾਂ ਜਦੋਂ ਮੈਂ ਟੇਬਲ ਕਲੀਅਰ ਕਰਨਾ ਹੋਵੇ। ਫਿਰ ਇਸ ਕਰਕੇ ਮੈਂ ਹੁਣ ਆਈ ਸੀ, ਮੈਂ ਕਿਹਾ ਚਲੋ ਟੇਬਲ ਕਲੀਅਰ ਕਰਦੇ ਹਾਂ। ਅਤੇ ਮੈਂ ਇੱਕ ਚੀਜ਼ ਆਹ ਬਾਏ ਕੀਤੀ ਹੋਈ ਹੈਗੀ, ਪਰ ਮੈਂ ਅੱਜ ਖੋਲ੍ਹੀ ਹੈ, ਯੂਜ਼ ਕਰਕੇ ਦੇਖੂੰਗੀ, ਇਹ 'ਚ ਬੈਟਰੀ ਪਾਉਣ ਵਾਲੀ ਹੈ। ਕੌਫੀ ਫਰੋਥਰ ਕਹਿੰਦੇ ਨੇ ਇਹਨੂੰ, ਜਿਹੜਾ ਕੌਫੀ 'ਚ ਤੁਸੀਂ ਚਲਾ ਦਿਓ ਅਤੇ ਝੱਗ ਜਿਹੀ ਬਣ ਜਾਂਦੀ ਹੈ, ਕੌਫੀ ਫਰੋਥਰ ਹੁੰਦਾ ਹੈ। ਥੋੜ੍ਹੀ ਬਹੁਤੀ ਦਹੀਂ ਦੀ ਲੱਸੀ ਵਗੈਰਾ ਫੈਂਟਣੀ ਹੈ, ਉਹ ਚੀਜ਼ ਲੈ ਕੇ ਆਈ ਹਾਂ ਇਹ ਮੈਂ।
ਇਹ 'ਚ ਬੈਟਰੀ ਪਾਵਾਂਗੇ, ਫਿਰ ਯੂਜ਼ ਕਰਕੇ ਦੇਖਦੇ ਹਾਂ ਕਿਵੇਂ ਦਾ ਨਿਕਲਦਾ। ਬਹੁਤ ਹੀ ਜ਼ਿਆਦਾ ਰੀਜ਼ਨੇਬਲ, ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ। ਕਈ ਵਾਰ ਦਵਿੰਦਰ ਦਹੀਂ ਖਾਂਦੇ ਨੇ, ਫੁੱਟੀਆਂ ਵਾਲੀ ਦਹੀਂ ਨਹੀਂ ਖਾਂਦੇ, ਇਹ ਕਹਿਣਗੇ ਦਹੀਂ ਫੈਂਟੀ ਹੋਵੇ, ਫੁੱਟੇ ਜਿਹੇ ਨਾ ਹੋਣ ਦਹੀਂ ਦੇ। ਅਤੇ ਫਿਰ ਬਹੁਤ ਜਲਦੀ ਵਿੱਚ ਮੈਂ ਹੁੰਦੀ ਹਾਂ, ਕਈ ਵਾਰ ਮਾੜਾ ਮੋਟਾ ਫੁੱਟ ਰਹਿ ਜੇ ਫਿਰ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਇੱਕ ਉਹਦੇ ਵੀ ਕੰਮ ਆਊਗਾ ਅਤੇ ਕੌਫੀ ਦੇ ਵੀ ਕੰਮ ਆਊਗਾ। ਕੌਫੀ ਝੱਗ ਬਣਾਉਣੀ, ਫਰੋਥ ਬਣਾਉਣੀ, ਤੁਸੀਂ ਫਰੋਥੀ ਕੌਫੀ ਬਣਾਉਣੀ, ਉਹਦੇ ਵੀ ਕੰਮ ਆਊਗਾ। ਅਤੇ ਹੁਣ ਲੱਗਦੇ ਹੱਥ ਮੈਂ ਕਿਹਾ ਚਲੋ ਡਾਈਨਿੰਗ ਟੇਬਲ ਖਾਲੀ ਵੀ ਕੀਤਾ ਅਤੇ ਡਾਈਨਿੰਗ ਟੇਬਲ 'ਤੇ ਆਪਾਂ ਥੋੜ੍ਹੀ ਡਸਟਿੰਗ ਵੀ ਕਰ ਦਿੰਦੇ ਵੀ ਕੱਪੜਾ ਮਾਰ ਕੇ ਇਹਨੂੰ ਵਾਈਪ ਕਰ ਦਿੰਦੇ ਹੈਗੇ, ਕਿਉਂਕਿ ਪਹਿਲਾਂ ਸਮਾਨ ਪਿਆ ਸੀਗਾ ਅਤੇ ਇਹ ਕੰਮ ਵੀ ਮੇਰਾ ਹੋਊਗਾ। ਟੇਬਲ ਕਰਦੇ ਕਰਦੇ ਫਿਰ ਮੈਂ ਕਿਹਾ ਚਲੋ ਚੇਅਰ 'ਤੇ ਵੀ ਕੱਪੜਾ ਮਾਰ ਦਿੰਦੇ, ਇਹ ਕੰਮ ਵੀ ਕਰਦਾ। ਉਹੀ ਗੱਲ, ਜੇ ਆਪਾਂ ਕੰਮ ਕਰਨ ਲੱਗ ਜਾਂਦੇ ਨਾ, ਫਿਰ ਆਪਣਾ ਜੀਅ ਕਰਦਾ ਕੰਮ ਕਰਨ ਨੂੰ, ਅੱਛਾ ਲੱਗਦਾ। ਫਿਰ ਐਂ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਹੋਰ ਕਰ ਲੈਂਦੇ ਹਾਂ, ਚਲੋ ਆਹ ਵੀ ਕਰ ਲੈਂਦੇ ਹਾਂ। ਇਸ ਤਰੀਕੇ ਨਾਲ ਕੰਮ ਹੋਈ ਜਾਂਦੇ ਨੇ ਆਪਣੇ।
ਟਾਈਮ ਹੋ ਰਿਹਾ ਹੁਣ 8:15 ਦਾ, ਕਿਚਨ ਦਾ ਕੰਮ ਹੋ ਗਿਆ ਡਨ ਅਤੇ ਬਸ ਹੁਣ ਥੋੜ੍ਹਾ ਬੈੱਡ 'ਤੇ ਨਾ ਇੱਕ ਵਾਰ ਮੈਂ ਆ ਕੇ ਰੈਸਟ ਕਰਦੀ ਹੁੰਦੀ ਹਾਂ ਕਿਚਨ 'ਚ। ਜੋ ਕਿਚਨ ਦਾ ਕੰਮ ਖਤਮ ਹੋ ਜਾਂਦਾ, ਆ ਕੇ ਪਹਿਲਾਂ 10-15 ਮਿੰਟ ਤਾਂ ਮੈਂ ਲੇਟਦੀ ਹੁੰਦੀ ਹਾਂ, ਫਿਰ ਉੱਠ ਕੇ ਰਜਾਈਆਂ ਵਗੈਰਾ ਲਿਆਉਣੀਆਂ, ਨਾਈਟ ਸੂਟ ਚੇਂਜ ਕਰਨਾ। ਦਹੀਂ ਅੱਜ ਮੈਂ ਜਮਾਉਣੀ, ਦਹੀਂ ਮੇਰੇ ਕੋਲ ਪਈ ਆ। ਜਿਸ ਦਿਨ ਪਈ ਹੁੰਦੀ ਕਾਫੀ, ਉਸ ਦਿਨ ਮੈਂ ਨਹੀਂ ਜਮਾਉਂਦੀ। ਜਿੰਨੀ ਮੈਂ ਰਾਤ ਜਮਾਈ ਸੀ, ਆਲਮੋਸਟ 1 ਕਿੱਲੋ ਦੇ ਨੇੜੇ ਹੋਊਗੀ ਗੜਬੀ ਉਹ, ਅਤੇ ਉਹ ਦਹੀਂ ਮੇਰੇ ਕੋਲ ਪਈ ਆ, ਅਤੇ ਇਸ ਕਰਕੇ ਦਹੀਂ ਅੱਜ ਮੈਂ ਨਹੀਂ ਜਮਾਉਣੀ। ਜਿਸ ਦਿਨ ਲੱਗੇ ਮੈਨੂੰ ਥੋੜ੍ਹੀ ਆ ਨਾ ਵੀ ਚਲ ਫਿਰ ਉਸ ਦਿਨ ਮੈਂ ਥੋੜ੍ਹੀ ਹੋਰ ਜਮਾ ਲੈਂਦੀ ਹਾਂ। ਅੱਜ ਕੁਛ ਚਣੇ ਵਗੈਰਾ ਕੁਛ ਵੀ ਨਹੀਂ ਭਿਉਣੇ, ਸਵੇਰੇ ਚੱਪਣ ਕੱਦੂ ਬਣਾਉਂਗੀ। ਅਤੇ ਸਵੇਰ ਦੀ ਪਲੈਨਿੰਗ ਵੀ ਕਰਕੇ ਰੱਖਣੀ ਪੈਂਦੀ ਹੈ ਕਿ ਸਵੇਰੇ ਕੀ ਬਣੂਗਾ, ਹੈ ਨਾ। ਨਹੀਂ ਪਲੈਨਿੰਗ ਬਿਨਾਂ ਫਿਰ ਰਸੋਈ 'ਚ ਜਾ ਕੇ ਖੜ੍ਹੇ ਰਹੋ, ਦੇਖੀ ਚੱਲੋ, ਸੋਚੀ ਚੱਲੋ, ਟਾਈਮ ਵੇਸਟ ਕਰੀ ਚੱਲੋ, ਦਿਮਾਗ ਖਰਾਬ ਕਰੀ ਚੱਲੋ, ਤਾਂ ਕੋਈ ਫਾਇਦਾ ਨਹੀਂ ਗਾ। ਫਿਰ ਕਹੂੰਗੀ ਜਦੋਂ ਕੰਮ ਆਪਾਂ ਨਹੀਂ ਕਰਨਾ, ਫਿਰ ਪਲੈਨਿੰਗ ਨਾਲ ਚੱਲੀਏ ਤਾਂ ਠੀਕ ਰਹਿੰਦਾ। ਕਦੇ ਕਦੇ ਅਨਪਲੈਨਡ ਹੋ ਜਾਂਦਾ, ਨਹੀਂ ਸਮਝ ਆਉਂਦਾ ਕੀ ਕਰੀਏ। ਸੋ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।